ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ। ਤੇ ਘਰੋਂ ਆਪਾਂ ਨਿਕਲੇ ਸੀਗੇ, ਟਰੈਕਟਰ ਰਾਤੀ ਲੈ ਆਂਦਾ ਸੀਗਾ ਕਿਉਂਕਿ plough ਛੱਡਣੇ ਸੀਗੇ ਸੁਸਾਇਟੀ। ਚਾਰ ਕੁ ਖੇਤ ਆਪਣੇ ਰਹਿੰਦੇ ਆ, ਉਹ ਆਪਾਂ ਹੁਣ ਅੱਜ ਜਾ ਕੇ ਕਰਨੇ ਆ। ਤੇ ਧੁੰਦ ਚੈੱਕ ਕਰ ਲਓ ਤੁਸੀਂ ਜਰਾ ਕੁ, ਘਰਾਂ 'ਚ ਵੀ ਅੱਜ ਤਾਂ ਧੁੰਦ ਆਈ ਆ। ਐਡਵਾਂਸ ਲੱਗ ਪਈਆਂ ਧੁੰਦਾਂ ਪੈਣ। ਕਹਿੰਦੇ ਸੀ ਠੰਡ ਨਹੀਂ ਆਈ, ਠੰਡ ਨਹੀਂ ਆਈ, ਤੇ ਪਰ ਚੈੱਕ ਕਰ ਲਓ ਯਾਰ ਕਿ ਮਾਹੌਲ ਕੀ ਬਣਿਆ ਪਿਆ ਆ। ਐਡਵਾਂਸ 'ਚ ਹੀ ਕੰਮ ਹੋ ਗਿਆ ਧੁੰਦਾਂ ਦਾ। ਠੰਡ ਹਲੇ ਠੰਡ ਵੀ ਹੋ ਗਈ ਹੈ ਜਾਣੀ ਕਿ, ਪਰ ਧੁੰਦਾਂ 'ਚ ਪਹਿਲਾਂ ਹੀ ਆ ਗਈਆਂ। ਪਤਾ ਨਹੀਂ ਤਾਂ ਬਾਰਿਸ਼ ਨਹੀਂ ਹੋਈ ਹੈਗੀ ਤਾਂ ਕਰਕੇ ਇਦਾਂ ਹੋ ਗਿਆ ਆ। ਹਾਂਜੀ, ਤੇ plough ਚੱਕਣੇ ਆ ਹੁਣ ਆਪਾਂ ਸੁਸਾਇਟੀ। ਫੋਨ ਕੀਤਾ ਸੀ, ਕਹਿੰਦੇ ਬਾਈ 7 ਵਜੇ ਤੋਂ ਬਾਅਦ ਆ ਜਿਓ। ਬਸ 7 ਵੱਜ ਕੇ 7 ਕੁ ਮਿੰਟ ਹੋਏ ਸੀ ਜਦੋਂ ਆਪਾਂ ਨਿਕਲੇ ਆ, 7, 7:15 ਹੋਏ ਹੋਣੇ ਆ। 15-20 ਮਿੰਟਾਂ 'ਚ ਪਹੁੰਚ ਜਾਣਾ ਸੁਸਾਇਟੀ। ਆਪਾਂ ਚੱਕ ਕੇ plough ਚਾਰ ਖੱਤੇ ਕਰਕੇ ਤਾਂ ਅੱਜ ਦੁਪਹਿਰ ਦਾ ਹੀ ਕੰਮ ਨਿਬੇੜ ਦੇਣਾ ਆ ਤੇ ਬਿਜਾਈ ਸ਼ੁਰੂ ਕਰੀਏ ਆਪਾਂ। ਹਾਂਜੀ। ਉਹ ਵੇ ਮਿੱਤਰੋ, ਰਿਪੋਰਟ ਚੈੱਕ ਕਰੋ। ਖੱਤਾ ਸੋਹਣਾ ਬਣੀ ਜਾਂਦਾ। ਇੱਥੋਂ ਤੁਹਾਨੂੰ ਲੱਗਣਾ ਵੀ ਜ਼ਿਆਦਾ ਪਰਾਲੀ ਆ, ਪਰ ਵਧੀਆ ਬਣੀ ਜਾਂਦਾ ਖੱਤਾ। ਤੇ ਕਣਕ ਚੈੱਕ ਕਰੋ ਆਪਣੀ, ਬਾਬੇ ਦੀ ਮਿਹਰ ਨਾਲ ਕਿੰਨੀ ਸੋਹਣੀ ਕਣਕ ਹੋਈ ਆ। ਐਨ ਕੱਲਾ ਕੱਲਾ ਸਿਆੜ ਪਿਆ ਨਾ ਸਿੱਧਾ। ਚੈੱਕ ਕਰੋ ਜਰਾ, ਉਹ ਮੂਹਰਲੇ ਖੱਤੇ 'ਚ ਵੀ ਵਧੀਆ ਹਰੇ ਹੋ ਗਏ ਖੱਤੇ ਸਾਰੇ। ਦੇਖੋ ਤਾਂ, ਕੱਲਾ ਕੱਲਾ ਸਿਆੜ ਪਿਆ ਕਿ ਨਹੀਂ, ਸਿੱਧਾ ਸਿੱਧਾ ਐਨ। ਬਹੁਤ ਸੋਹਣੀ ਕਣਕ ਦੀ ਕਟਾਂ ਪਿਆ। ਇੱਕ ਆਪਾਂ ਉਹ ਦੇਖਣੇ ਆ ਪੰਜ ਖੱਤੇ ਜਿਹੜੇ ਸੁੱਕੇ 'ਚ ਬੀਜੇ ਸੀਗੇ, ਸ਼ਾਮ ਨੂੰ ਦੇਖਾਂਗੇ ਉਹਨਾਂ ਨੂੰ ਵੀ ਕਿਵੇਂ ਉਹਨਾਂ ਦੀ ਕੀ ਰਿਪੋਰਟ ਆ। ਜੀ, ਆਪਾਂ ਮਿੱਤਰੋ ਲੈ ਕੇ ਆਂਦੇ ਆ ਤੋਤੇ ਹਲ ਕਹਿ ਲਓ, ਵੈਸੇ ਇਹਨਾਂ ਦੀ ਭਾਸ਼ਾ 'ਚ ਇਹਨਾਂ ਨੂੰ ਕਹਿੰਦੇ chichler। ਪੰਜ ਆ ਇਹ। ਤੇ ਆਪਾਂ ਲੱਗੇ ਆ ਇੱਧਰ ਤਾਂ plough ਫਿਰ ਗਿਆ ਸੀਗਾ ਦੋ ਖੱਤਿਆਂ 'ਚ, ਇਹ ਵੀ ਉੱਥੋਂ ਸੁਸਾਇਟੀ ਤੋਂ ਲੈ ਕੇ ਆਂਦੇ ਆ। ਤਾਂ ਇਹਦਾ ਵੀ ਤਜਰਬਾ ਕਰਨਾ ਸੀਗਾ, ਨਹੀਂ ਤਾਂ plough ਆਪਾਂ ਇਹ 'ਚ ਵੀ ਫੇਰ ਦੇਣੇ ਸੀਗੇ। ਤਾਂ ਆਪਾਂ ਸੋਚਿਆ ਵੀ ਇਹਨਾਂ ਦਾ ਵੀ ਤਜਰਬਾ ਕਰਕੇ ਦੇਖਦੇ ਆ। ਐਤਕੀ ਤਜਰਬੇ ਹੀ ਆ, ਗਾਂਹ ਨੂੰ ਚੀਜ਼ ਲੈ ਕੇ ਆਵਾਂਗੇ ਫਿਰ ਆਪਣੀ ਉਹ ਜਿਹੜੀ ਐਤਕੀ ਵਧੀਆ ਰਹਿ ਗਈ ਪਰਾਲੀ ਪਰੂਲੀ 'ਚ ਨਾ। ਦੇਖਦੇ ਆ ਗੇੜਾ ਗੂੜਾ ਲਾ ਕੇ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਲੱਗਦਾ ਇਹਦਾ ਗੇੜਾ, ਕੀ ਬਣਦਾ ਆ, ਕਿਹੜੇ ਗੇਅਰ 'ਚ ਚੱਲਦੇ ਆ।
ਲਓ ਵੀ ਮਿੱਤਰੋ, ਪਹਿਲੇ ਹਾਈ 'ਚ ਚਲਾਏ ਆ। ਚੱਕਰ ਚੈੱਕ ਕਰ ਲਓ ਤੁਸੀਂ, 1800 ਚੱਕਰ ਆ, 1900। ਤੇ ਟਰੈਕਟਰ ਚੱਲਦਾ ਹੈਗਾ ਆ 100-150 ਚੱਕਰ ਡ੍ਰੌਪ ਕਰਦਾ। ਇਹ ਮਿੱਤਰੋ ਮਲਚਰ ਮਾਰਿਆ ਥੱਲੇ ਆਪਾਂ, ਵਧੀਆ ਕੰਮ ਕਰਦੇ ਆ ਜਾਣੀ ਕਿ। ਹਾਂ, ਥੋੜਾ ਜਿਹਾ ਗਿੱਲਾ ਆ, ਇਧਰੋਂ ਪਾਣੀ ਪਿਆ ਸੀਗਾ ਨਾਲੋਂ ਨਾਲੋਂ ਕਰਕੇ। ਕੁਝ ਨਹੀਂ ਛੇੜਿਆ ਲੈਫਟ ਨੂੰ ਆਪਾਂ, ਉਦਾਂ ਹੀ ਟਰੈਕਟਰ ਆ ਗਿਆ ਉੱਥੇ ਵਾਪਸ। ਵਧੀਆ ਕੰਮ ਕਰਦੇ ਆ ਮਲਚਰ ਵਾਲੀ ਪਰਾਲੀ ਤੇ। ਇਹ ਆਪਣੀ ਦੋ ਖੱਤਿਆਂ ਦੀ ਲਾਮ ਆ, ਇਹ ਦੋ ਖੱਤੇ ਬਣਾਉਣੇ ਆ, ਦੇਖਦੇ ਆ ਕਿੱਦਾਂ ਚੱਲਦੇ ਆ। ਮਿੱਤਰੋ, ਚੱਕਰ ਪੈ ਗਿਆ ਹੋਰ ਹੀ। chichler ਛੱਡ ਕੇ ਆਂਦੇ ਸੀਗੇ ਆਪਾਂ ਸੁਸਾਇਟੀ, ਤੇ ਟਰੈਕਟਰ ਤੇ ਦੇਣਾ ਪੈ ਗਿਆ ਗੁੱਲਾ 60 ਦੇ, ਕਿਉਂਕਿ ਇਹਦਾ ਨਾ ਉਹ ਟਾਇਰ ਚੱਕਿਆ ਆ, ਦੇਖੋ ਤੁਸੀਂ। ਤਾਂ ਸਪਿੰਡਲ ਦੇ ਅੰਦਰੋਂ ਬੁਸ਼ ਬੁਸ਼ ਬੈਰਿੰਗ ਬੂਰਿੰਗ ਦਾ ਕੰਮ ਹੋ ਗਿਆ। ਤੇ ਉਹ ਬਈ ਜਾਂਦਾ ਲੰਗੜਾ ਘੋੜਾ ਹੈਂ ਦਿੱਤਾ ਆ ਗੁੱਲਾ ਇੱਕ ਪਾਸੇ। ਚੱਲੇ ਆਉਣ ਲੈ ਕੇ ਵਰਕਸ਼ਾਪ ਤੇ, ਕਰਦੇ ਆ ਗੱਲਬਾਤ ਉੱਥੇ ਜਾ ਕੇ, ਦੇਖਦੇ ਆ ਕੀ ਬਣਦਾ ਆ। ਮਿੱਤਰੋ, ਟਰੈਕਟਰ ਹੋ ਗਿਆ ਸੀ ਰੈਡੀ, ਸਪੈਂਡਲ ਟੁੱਟ ਗਿਆ ਸੀ ਤੇ ਬਸ ਹੁਣ ਕਰਾ ਕੇ ਰੈਡੀ ਆਪਾਂ। ਸਪੈਂਡਲ ਪਾਤਾ ਨਵਾਂ, ਮਿੰਟ ਲੱਗੇ 15 ਸਪੈਂਡਲ ਪਾਉਣ ਨੂੰ। ਜਾਂਦੇ ਪਏ ਆ ਹੁਣ ਖੂਹ ਨੂੰ, ਜਾ ਕੇ ਖੜਾਉਂਦੇ ਆ ਟਰੈਕਟਰ, ਸਵੇਰ ਨੂੰ ਚਲਾਉਂਦੇ ਆ ਕੰਮ ਬਿਜਾਈ ਦਾ। ਵਾਹ ਵਹਾਈ ਵਾਲਾ ਕੰਮ ਹੁਣ ਮੂਹਰੇ ਮੂਹਰੇ ਇਹ ਕਰੀ ਜਾਊਗਾ 60, ਆਪਾਂ ਮਗਰ ਮਗਰ ਬੀਜੀ ਜਾਵਾਂਗੇ। ਹਾਂਜੀ, ਮਿਲਦੇ ਆ ਖੂਹ ਤੇ ਜਾ ਕੇ ਤੁਹਾਨੂੰ। ਟਰੈਕਟਰ ਖੂਹ ਤੇ ਛੱਡ ਕੇ ਮਿੱਤਰੋ ਤੇ ਆਪਾਂ ਚੱਲ ਪਏ ਘਰ ਨੂੰ। ਧੁੰਦ ਦੇਖ ਲਓ ਵੀ ਤੁਸੀਂ, ਹੁਣੇ ਹੀ ਲੱਗ ਪਈ ਆ ਪੈਣ ਮੱਠੀ ਮੱਠੀ। ਸਵੇਰ ਤਾਈਂ ਤਾਂ ਐਨ ਗਹਿਰ ਛਾ ਜਾਊ ਪੂਰੀ। ਕੁਛ ਧੂਆ, ਕੁਛ ਧੁੰਦ। ਬਰਸਾਤ ਤਾਂ ਐਤਕੀ ਹੋਈ ਨਹੀਂ ਕੋਈ ਵੀ ਸੀਜ਼ਨ 'ਚ, ਤਾਂ ਉਹਦੇ ਕਰਕੇ ਥੋੜਾ ਜਿਹਾ ਜ਼ਿਆਦਾ ਆ ਆਹ ਚੱਕਰ ਜਿਹਾ। ਠੰਡ ਵੀ ਵਧੀਆ ਹੋਈ ਆ।
ਸਵੇਰ ਨੂੰ ਹੁਣ ਜਾ ਕੇ ਬਾਬਾ ਸੁੱਖ ਰੱਖੇ ਤਾਂ ਕੰਮ ਚਲਾਈਏ ਬਿਜਾਈ ਦਾ। 4 ਦਿਨ ਹੋ ਗਏ ਖੱਜਲ ਹੁੰਦਿਆਂ ਨੂੰ, 15 ਖੇਤਾਂ ਨੇ ਖੱਜਲ ਕਰ ਛੱਡੇ। 70-75 ਖੇਤ ਹਲੇ ਬੀਜਣ ਵਾਲੇ ਪਏ ਆ। ਕੰਮ ਖਿੱਚੀਏ ਸਵੇਰੇ ਸਵੇਰੇ ਜਾ ਕੇ। ਤਾਂ ਮਿਲਦੇ ਆ ਮਿੱਤਰੋ ਆਪਾਂ ਸਵੇਰੇ ਨਵੇਂ ਬਲੌਗ 'ਚ, ਨਵੀਂ ਵੀਡੀਓ। ਅੱਜ ਦਾ ਆਪਣਾ ਇਹੀ ਸੀ। ਹਾਂਜੀ।